ਇੱਕ ਹੋਰ ਉਦਘਾਟਨ ਬਟਾਲੇ ਦੇ ਵਿਕਾਸ ਲਈ। ਸੋ ਇਹ ਜਿਹੜਾ ਰੋਡ ਹੈ, ਇਹਦੀ ਬੜੀ ਲੰਮੇ ਸਮੇਂ ਤੋਂ ਸਾਡੇ ਦੁਕਾਨਦਾਰ ਵੀਰਾਂ ਦੀ ਔਰ ਇੱਧਰ ਰੋਡ ਤੋਂ ਜਿਨ੍ਹਾਂ ਜਿਨ੍ਹਾਂ ਨੇ ਇੱਥੇ ਆ ਕੇ ਆਪਣੇ ਕਾਰੋਬਾਰ ਖੋਲ੍ਹੇ ਨੇ, ਉਹਨਾਂ ਦੀ ਡਿਮਾਂਡ ਸੀ ਵੀ ਇਹ ਰੋਡ ਜਿਹੜਾ ਵਾ ਇਹ ਬਹੁਤ ਛੋਟਾ, ਇਹਨੂੰ ਵੱਡਾ ਕੀਤਾ ਜਾਵੇ। ਔਰ ਇਹ ਸੜਕ ਜਿਹੜੀ ਆਪਾਂ ਤੇਤੀ ਫੁੱਟ ਚੌੜੀ ਜਿਹੜੀ ਇਹ ਸੜਕ ਕਰਨ ਜਾ ਰਹੇ ਹਾਂ, ਇਹ ਬਾਰਾਂ ਕਰੋੜ ਦੀ ਲਾਗਤ ਨਾਲ ਜਿਹੜਾ ਇਹ ਰੋਡ ਬਣੂਗਾ। ਔਰ ਮੈਂ ਇੱਕ ਗੱਲ ਮਾਣ ਨਾਲ ਕਹਿ ਸਕਦਾ ਵੀ ਵਾਕਿਆ ਹੀ ਅੱਜ ਲੋਕ ਕਹਿਣ ਲੱਗ ਪਏ ਵੀ ਹੁਣ ਸਾਡਾ ਬਟਾਲਾ ਵੀ ਜਿਹੜਾ ਤਰੱਕੀ 'ਚ ਚੱਲ ਰਿਹਾ।
ਕਿੰਨੇ ਕਿਲੋਮੀਟਰ ਸੜਕ ਹੈ?
ਇਹ ਨੀਅਰ ਅਬਾਊਟ ਛੇ ਕਿਲੋਮੀਟਰ, ਸਾਢੇ ਸਾਢੇ ਛੇ ਕਿਲੋਮੀਟਰ ਜਿਹੜੀ ਸੜਕ।
ਅਕਸਰ ਸੀਐਮ ਸਾਹਿਬ ਕਹਿੰਦੇ ਰਹਿੰਦੇ ਆ ਕਿ ਅਸੀਂ ਖੁਦ ਉਦਘਾਟਨ ਨਹੀਂ ਕਰਦੇ, ਪਬਲਿਕ ਕੋ ਕਰਵਾਉਂਦੇ। ਤੁਸੀਂ ਵੀ ਅੱਜ ਇਹੋ ਕੰਮ ਕੀਤਾ, ਕਿੱਥੋਂ ਆਏ ਨੇ?
ਨਹੀਂ, ਮੈਂ ਇਹ ਵੀ ਦੱਸੂਗਾ ਤੁਹਾਨੂੰ, ਜਿੰਨੇ ਵੀ ਉਦਘਾਟਨ ਆ, ਸਾਡੇ ਲੋਕ, ਸਾਡੇ ਵੀਰ ਭਰਾ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਨੇ, ਸਾਡਾ ਫਰਜ਼ ਬਣਦਾ ਵੀ ਆਪਾਂ ਉਦਘਾਟਨ ਜਿਹੜੇ ਉਹਨਾਂ ਤੋਂ ਕਰਵਾਈਏ। ਸੋ
ਅੱਜ ਕਿੱਥੋਂ ਕਰਾਇਆ?
ਅੱਜ ਸਾਡੇ ਮੇਰੇ ਵੱਡੇ ਵੀਰ ਅਮਰਤ ਵੀਰ ਜੀ, ਇਹ ਸਪੈਸ਼ਲ ਜਲੰਧਰ ਤੋਂ ਆਏ ਨੇ, ਬੀਐਚ ਰਿਜ਼ੋਰਟ ਆ ਇਹਨਾਂ ਦਾ, ਇਸੇ ਰੋਡ ਤੇ ਆ। ਸੋਨੂ ਜੀ, ਜਸਪਾਲ ਚੌਹਾਨ ਜੀ, ਵਿਕ ਸਾਹਿਬ, ਰਜਿੰਦਰਾ ਆਪਣੇ ਸੁਖਜਿੰਦਰ ਜੀ, ਮਾਮਾ ਜੀ, ਕਹਿਣ ਦਾ ਭਾਵ ਤ੍ਰੇਨ ਸਾਹਿਬ ਹੋਣੀ, ਸਾਰੇ ਜਿਹੜੇ ਪਤਵੰਤੇ ਸੱਜਣ ਨੇ ਜਿਨ੍ਹਾਂ ਨੇ ਇਸ ਰੋਡ ਦੇ ਉੱਤੇ ਜਿਨ੍ਹਾਂ ਦਾ ਘਰਬਾਰ ਹੈ, ਕਾਰੋਬਾਰ ਹੈ, ਉਹ ਸਾਰੇ ਇਕੱਠੇ ਹੋਏ ਨੇ। ਔਰ ਕਿਉਂਕਿ ਖੁਸ਼ੀ ਵੀ ਇਹਨਾਂ ਨੂੰ ਆ ਤੇ ਪਹਿਲ ਕਦਮੀ ਵੀ ਜਿਹੜੀ ਉਹ ਇਹਨਾਂ ਦੀ।
ਜਲੰਧਰ 'ਚ ਕੰਪੇਨਿੰਗ ਕਰਦੇ ਪਏ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ?
ਦੇਖੋ ਜੀ, ਨਤੀਜਾ ਤੁਹਾਨੂੰ ਜਿਹੜਾ ਬਾਖੂਬ ਨਜ਼ਰ ਆਊਗਾ। ਆ ਜਿਹੜੇ ਬੜੇ ਬੜੇ, ਕਿਉਂਕਿ ਅੱਗੇ ਹੀ ਲੋਕ ਸਭਾ ਦੀਆਂ ਵੋਟਾਂ, ਉਹ ਵੱਡੀਆਂ ਪਾਰਟੀਆਂ ਦੇ ਮੂੰਹ ਨੂੰ ਵੋਟ ਪੈ ਜਾਂਦੀ ਹੈ। ਸੋ ਕਹਿਣ ਦਾ ਭਾਵ ਐਰਕੀ ਜਿਹੜੀ ਵੋਟ ਹੈ, ਇਹ ਸਟੇਟ ਦੀ ਇਲੈਕਸ਼ਨ ਆ ਔਰ ਲੋਕ ਭਲੀ ਭਾਂਤ ਜਾਣਦੇ ਆ ਵੀ ਕਿਹੜਾ ਬੰਦਾ ਜਿਹੜਾ ਵੀ ਕੰਮ ਕਰ ਰਿਹਾ ਪੰਜਾਬ ਲਈ, ਅਸੀਂ ਉਹਨੂੰ ਅੱਗੇ ਲੈ ਕੇ ਆਈਏ।
ਲਾਈਟ ਜਿਸ ਤਰੀਕੇ ਨਾਲ ਤੁਸੀਂ ਕੰਪੇਨਿੰਗ ਕਰਦੇ ਹੋ, ਤੁਹਾਡੇ ਕੋਲ ਕਿਹੜਾ ਏਰੀਆ ਵਾ ਔਰ ਕਿਸ ਤਰੀਕੇ ਨਾਲ ਕੰਪੇਨਿੰਗ ਕਰਦੇ ਹੋ?
ਮੇਰੇ ਕੋਲ ਉੱਥੇ ਜੀ ਵਾਰਡਾਂ ਵਾਈਜ਼ ਸਾਡੀਆਂ ਡਿਊਟੀਆਂ ਲੱਗੀਆਂ ਨੇ ਔਰ ਮੇਰੇ ਥੱਲੇ ਬਾਕੀ ਟੀਮਾਂ ਨੇ ਕੰਮ ਕਰ ਰਹੀਆਂ ਨੇ। ਜਿਸ ਤਰ੍ਹਾਂ ਹੁਣ ਅੱਜ ਮੈਨੂੰ ਜ਼ਰੂਰੀ ਹੋਣਾ ਪਿਆ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਮੈਂ ਮੇਰਾ ਕੋਈ ਬਟਾਲੇ ਸ਼ਹਿਰ ਦਾ ਵਿਕਾਸ ਦਾ ਕੰਮ 'ਚ ਕੋਈ ਅੜਿੱਕਾ ਆਵੇ। ਸੋ ਮੈਨੂੰ ਇਹ ਆ ਵੀ ਜਿਹੜੇ ਵੀ ਵਿਕਾਸ ਦੇ ਕੰਮ ਨੇ ਉਹਨਾਂ ਨੂੰ ਤਰਜੀਹ ਦੇ ਕੇ ਹੁਣ ਮੈਂ ਸਵੇਰੇ ਜਲੰਧਰ ਤੋਂ ਆਇਆ, ਉਦਘਾਟਨ ਕਰਕੇ ਵਾਪਸੀ ਜਲੰਧਰ ਜਾ ਰਿਹਾ। ਰੀਜ਼ਨ ਇਹੋ ਹੀ ਆ ਵੀ ਮੇਰਾ ਸ਼ਹਿਰ ਦੀ ਤਰੱਕੀ ਦੇ ਵਿੱਚ, ਸ਼ਹਿਰ ਦੇ ਵਿਕਾਸ ਦੇ ਵਿੱਚ ਕੋਈ ਰੁਕਾਵਟ ਨਹੀਂ। ਹਾਂ, ਸੜਕ ਜਿਹੜੀ ਹੈ, ਦੇਖੋ ਜੀ, ਇਹ ਜਿਹੜਾ ਇਹ ਠੇਕਾ ਹੁਣ ਜ਼ਿੰਮੇਵਾਰੀ ਪੰਜ ਸਾਲ ਦੀ ਠੇਕੇਦਾਰ ਦੀ ਹੈ। ਜੇ ਕੋਈ ਕੱਲ ਨੂੰ ਸੜਕ ਟੁੱਟਦੀ ਹੈ, ਜੋ ਵੀ ਕੋਈ ਨੁਕਸਾਨ ਹੁੰਦਾ, ਉਹ ਠੇਕੇਦਾਰ ਹੀ ਜਿਹੜਾ ਉਹ ਭਰਪਾਈ ਕਰੂਗਾ, ਉਹਨੂੰ ਠੀਕ ਕਰੂਗਾ, ਉਹਨੂੰ ਮੇਨਟੇਨੈਂਸ ਕਰੂਗਾ।